ਪੁਲਿਸ ਦੇ ਮੁਲਾਜ਼ਮਾਂ ਤੇ ਇਹ ਭਾਂਡਾ ਭੰਨਿਆ ਜਾ ਰਿਹਾ ਕਿ ਇਹਨਾਂ ਕਰਕੇ ਹਾਰ ਹੋਈ ਹੈ। ਹਾਰ ਜਿੱਤ ਤਾਂ ਹੋਈ ਹੈ ਸਰਕਾਰ ਦੀ ਪਰਫਾਰਮੈਂਸ ਤੇ, ਹਾਰ ਜਿੱਤ ਹੋਈ ਹੈ। ਜੇ ਤੁਸੀਂ ਲੋਕਾਂ ਦੀ ਸਾਰ ਹੀ ਨਾ ਲਓ, ਆ ਵੀ ਤਾਂ ਹਾਲਾਤ ਕੀ ਬਣੇ।
ਪੰਜ ਸੌ ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ 'ਚ ਬਦਲਿਆ। ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ ਦਸ ਦਸ ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ ਦੋ ਤਿੰਨ ਮਹੀਨੇ 'ਚ ਅਸੀਂ ਬਣਾਇਆ, ਸਾਡੇ ਕੋਲੇ ਰੋਸਟਰ ਬਣ ਗਿਆ, ਸਾਰਾ ਹੋਮਵਰਕ ਹੋ ਗਿਆ, ਉਹਦੇ ਮੁਤਾਬਕ ਅਸੀਂ ਹੁਣ ਕੰਮ।
ਪੰਜਾਬ ਭਰ ਵਿੱਚ ਪ੍ਰਸ਼ਾਸਨਿਕ ਫੇਰਬਦਲ ਬਾਅਦ Bikram Majithia ਨੇ ਮਾਨ ਸਰਕਾਰ ਨੂੰ ਘੇਰਿਆ ਹੈ। ਹਾਲਾਂਕਿ ਮੁੱਖ ਮੰਤਰੀ ਇਹਨਾਂ ਬਦਲੀਆਂ ਪਿੱਛੇ ਵੱਖਰਾ ਤਰਕ ਦੇ ਰਹੇ ਨੇ, ਪਰ ਅਕਾਲੀ ਲੀਡਰ ਮੁਤਾਬਕ ਲੋਕ ਸਭਾ ਚੋਣਾਂ ਵਿੱਚ ਘੱਟ ਸੀਟਾਂ ਆਉਣ ਦਾ ਠੀਕਰਾ ਅਫ਼ਸਰਾਂ ਤੇ ਅਧਿਕਾਰੀਆਂ ਤੇ ਭੰਨਿਆ ਜਾ ਰਿਹਾ ਹੈ, ਇਸੇ ਦਾ ਨਤੀਜਾ ਹੈ ਕਿ ਮਾਨ ਸਰਕਾਰ ਧੜਾ-ਧੜ ਅਫ਼ਸਰਾਂ ਦੀਆਂ ਬਦਲੀਆਂ ਕਰ ਰਹੀ ਹੈ। ਉੱਥੇ ਮੁੱਖ ਮੰਤਰੀ ਦਾ ਆਪਣਾ ਤਰਕ ਹੈ।
ਇੱਥੋਂ ਦੇ ਕਮਿਸ਼ਨਰ ਆਫ ਪੁਲਿਸ ਨੂੰ ਬਦਲਿਆ ਗਿਆ, ਗੁਰਪ੍ਰੀਤ ਸਿੰਘ ਭੁੱਲਰ ਨੂੰ, ਔਰ ਆਮ ਚਰਚਾ ਜੋ ਚੱਲ ਰਹੀ ਆ, ਉਹਨੂੰ ਮੁੱਖ ਮੰਤਰੀ ਨੇ ਇਹ ਕਿਹਾ ਕਿ ਤੂੰ ਭਾਜਪਾ ਦੀ ਮਦਦ ਕਰਦਾ। ਔਰ ਉਸ ਤੋਂ ਬਾਅਦ ਲੰਮਾ ਫੇਰਬਦਲ ਪ੍ਰਸ਼ਾਸਨ 'ਚ ਹੋਇਆ ਆ, ਥਾਣਿਆਂ ਤੱਕ ਮੁਲਾਜ਼ਮ ਬਦਲਤੇ। ਠੀਕ ਹੈ, ਸਰਕਾਰ ਕਰਦੀ ਹੈ, ਮਗਰ ਇਲੈਕਸ਼ਨ ਤੋਂ ਤੁਰੰਤ ਬਾਅਦ ਕਹਿੰਦੇ ਪੁਲਿਸ ਕਾ ਪੁਲਿਸ ਦੇ ਮੁਲਾਜ਼ਮਾਂ ਤੇ ਇਹ ਭਾਂਡਾ ਭੰਨਿਆ ਜਾ ਰਿਹਾ ਕਿ ਇਹਨਾਂ ਕਰਕੇ ਹਾਰ ਹੋਈ ਹੈ। ਹਾਰ ਜਿੱਤ ਤਾਂ ਹੋਈ ਹੈ ਸਰਕਾਰ ਦੀ ਪਰਫਾਰਮੈਂਸ ਤੇ, ਹਾਰ ਜਿੱਤ ਹੋਈ ਹੈ। ਜੇ ਤੁਸੀਂ ਲੋਕਾਂ ਦੀ ਸਾਰ ਹੀ ਨਾ ਲਓ, ਆ ਵੀ ਤਾਂ ਹਾਲਾਤ ਕੀ ਬਣੇ। ਸਾਰ ਹੀ ਨਹੀਂ ਲੈਣੀ ਪੁਲਿਸ ਨੇ ਵਿਚਾਰੀ ਨੇ ਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ। ਇਸ ਲਈ ਇਹ ਚਰਚਾ ਜਿਹੜੀ ਤੁਸੀਂ ਕਹਿ ਰਹੇ ਹੋ ਹੋ ਰਹੀ ਹੈ, ਔਰ ਕੀ ਇਹੀ ਕਾਰਨ ਤਾਂ ਨਹੀਂ ਕਿ ਪੁਲਿਸ ਕੁਝ ਕਰ ਨਹੀਂ ਰਹੀ?
ਤੁਸੀਂ ਦੇਖ ਰਹੇ ਹੋਵੋਗੇ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਜਾ ਰਹੀਆਂ ਨੇ। ਪੰਜ ਸੌ ਪੁਲਿਸ ਵਾਲਾ ਕੱਲੇ ਜਲੰਧਰ ਜ਼ਿਲ੍ਹੇ 'ਚ ਬਦਲਿਆ। ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਪਿਛਲੇ ਦਸ ਦਸ ਸਾਲ ਤੋਂ ਉੱਥੇ ਹੀ ਪੈ ਗਈਆਂ ਤੇ ਉਹਨਾਂ ਤੇ ਪੂਰਾ ਜਿਹੜਾ ਦੋ ਤਿੰਨ ਮਹੀਨੇ 'ਚ ਅਸੀਂ ਬਣਾਇਆ, ਸਾਡੇ ਕੋਲੇ ਰੋਸਟਰ ਬਣ ਗਿਆ, ਸਾਰਾ ਹੋਮਵਰਕ ਹੋ ਗਿਆ, ਉਹਦੇ ਮੁਤਾਬਕ ਅਸੀਂ ਹੁਣ ਕੰਮ।